7, ਦਲੀਪ ਸਿੰਘ, ਰਤਨ ਸਿੰਘ, ਸੁੱਚਾ ਸਿੰਘ, ਜਰਨੈਲ ਸਿੰਘ, ਭਾਨ ਸਿੰਘ, ਸੁਲੱਖਣ ਸਿੰਘ, ਜਗਜੀਤ ਸਿੰਘ ਦੇ ਗ੍ਰਹਿ ਦਾ ਹੈ ਜੀ ਉਹ ਪ੍ਰੀਤਮ ਸਿੰਘ ਤੇ ਹਰਜੀਤ ਸਿੰਘ। ਦਰਬਾਰ ਦੇ ਖੇਤਾਂ ਵਿੱਚ ਕੰਮ ਕਰਨ ਵਾਲਿਆਂ ਨਿਮਿਤ ਹਰ ਭਗਤ ਦਰਬਾਰ ਜੇਠਵਾਲ ਰਾਤ ਨੂੰ ਜ਼ਿਲ੍ਹਾ ਅੰਮ੍ਰਿਤਸਰ ਚ ਲੇਖ ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ ਨੇ ਲਿਖਵਾਇਆ ਸੀ। ਆਪ ਜੀ ਨੇ ਸਰਵਣ ਕਰਨਾ ਹੈ। ਪੁਰਖ ਅਕਾਲ ਕਹੇ ਮੇਰੀ ਸ਼ਬਦ ਧਾਰ ਦੀ ਗਾਥਾ, ਜਗਤ ਰਸਨਾ ਨਾ ਕੋਈ ਵਡਿਆਈਆ। ਮੇਰਾ ਹੁਕਮ ਹੁਕਮ ਸਮਰਾਥਾ, ਆਦਿ ਅੰਤ ਜੁਗ ਜੁਗੰਤ ਚਲਿਆ ਆਈਆ। ਧਰਮ ਦੀ ਧਾਰ ਚਲਦਾ ਗਾਥਾ, ਨਿਤ ਨਿਵਿਤ ਆਪਣੀ ਸੇਵ ਕਮਾਈਆ। ਜਿਸ ਵੇਲੇ ਵਿਸ਼ਨੂੰ ਨੂੰ ਬਖਸ਼ਿਆ ਬਖਸ਼ੀਆਂ ਦਾਤਾਂ, ਭੰਡਾਰਾ ਹੱਕ ਹੱਕ ਵਰਤਾਈਆ। ਚਰਨ ਧੂਲ ਦਾ ਦੇ ਕੇ ਆਟਾ, ਭੰਡਾਰਾ ਭਰਪੂਰ ਦਿੱਤਾ ਵਖਾਈਆ। ਦੋ ਜਹਾਨ ਵਿਖਾ ਕੇ ਹਾਤਾ, ਲੱਖ 84 ਭੇਵ ਖੁਲਾਈਆ। ਮੈਂ ਸਭ ਦਾ ਪਿਤਾ ਮਾਤਾ, ਤੂੰ ਵੰਡਣਹਾਰ ਰਿਜ਼ਕ ਸਵਾਈਆ। ਮੇਰਾ ਅਗੰਮ ਅਥਾਹ ਖਾਤਾ, ਨਿਖੁੱਟ ਕਦੇ ਨਾ ਜਾਈਆ। ਤੇਰਾ ਨਿਰਗੁਣ ਰੂਪ ਜੋਤੀ ਜਾਤਾ, ਜਾਗਰਤ ਜੋਤ ਇਕ ਰੁਸ਼ਨਾਈਆ। ਹੁਕਮ ਦੇਵੇ ਇੱਕੋ ਸਰਬ ਕਲਾ ਸਮਰਾਥਾ, ਭੇਵ ਅਭੇਦਾ ਆਪ ਖੁਲਾਈਆ। ਵਿਸ਼ਨੂੰ ਮੇਰੀ ਯਾਦ ਵਿੱਚ 5 ਦਿਨ ਕੱਟਣਾ ਫਾਕਾ, ਫਿਕਰ ਅਗਲਾ ਲੈਣਾ ਬਣਾਈਆ, ਫਿਕਰ ਅਗਲਾ ਲੈਣਾ ਬਣਾਈਆ। ਇੱਕੋ ਲੇਖਾ ਬ੍ਰਹਮੇ ਨਾਲ ਵਰਨਤਾ, ਬਣ ਕੇ ਸਾਕਾ ਸ਼ਾਹਕਾਰ ਆਪਣੀ ਖੇਲ ਖਿਲਾਈਆ।
ਸ਼ੰਕਰ ਪੰਜ ਦਿਨ ਕੁਝ ਨਹੀਂ ਆਉਣਾ ਹਾਥਾ, ਸ਼ੰਕਰ ਪੰਜ ਦਿਨ ਕੁਛ ਨਹੀਂ ਆਉਣਾ ਹਾਥਾ, ਇੱਕੋ ਮੇਰਾ ਧਿਆਨ ਲਗਾਈਆ। ਸੂਰੀਆ ਚੰਨ ਰੱਖਣ ਆਸ਼ਾ, ਦੇਵਤ ਸੁਰ ਸੀਸ ਝੁਕਾਈਆ। ਮੇਰਾ ਹੁਕਮ ਬਹੁ ਵਿਧ ਭਾਂਤਾ, ਸਿਰ ਸਿਰ ਆਪ ਭੁਗਤਾਈਆ। ਨਿਰਗੁਣ ਸਰਗੁਣ ਖੇਲ ਤਮਾਸ਼ਾ, ਸਦ ਆਪਣੀ ਜੋਤ ਪ੍ਰਗਟਾਈਆ। ਮੰਡਲ ਮੰਡਪ ਪਾਵਾਂ ਰਾਸਾਂ, ਬ੍ਰਹਮੰਡਾਂ ਖੰਡਾਂ ਵੇਖਾਂ ਚਾਈ ਚਾਈਆ। ਫਿਰਾਂ ਪ੍ਰਿਥਵੀ ਆਕਾਸ਼ਾ, ਗਗਨ ਗਗੰਤਰਾਂ ਫੋਲ ਫੁਲਾਈਆ। ਪੰਜ ਤੱਤਾਂ ਪੂਰੀ ਕਰਨੀ ਆਸ਼ਾ, ਤ੍ਰਿਸ਼ਨਾ ਤ੍ਰਿਖਾ ਆਪ ਬੁਝਾਈਆ। ਸਰਗੁਣ ਰੂਪ ਬਣਾ ਸ਼ਾਹੋ ਸ਼ਾਬਾਸ਼ਾ, ਜੋਤੀ ਸ਼ਬਦ ਧਾਰ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਆਪ ਵਰਤਾਈਆ। ਪੁਰਖ ਅਕਾਲ ਕਿਰਪਾ ਕੀਤੀ ਅਪਾਰ, ਅਪਰੰਪਰ ਦਇਆ ਕਮਾਈਆ। ਜੋ ਸਰਗੁਣ ਭੇਜਦਾ ਰਿਹਾ ਅਵਤਾਰ, ਨਿਰਗੁਣ ਆਪਣਾ ਹੁਕਮ ਵਰਤਾਈਆ। ਕਿਉਂਕਿ ਉਹੀ ਅਕਾਲ ਪੁਰਖ ਪਰਮਾਤਮਾ ਸੀ ਜਿਸ ਨੇ 23 ਅਵਤਾਰ, 10 ਗੁਰੂ ਸਾਹਿਬਾਨ ਤੇ ਤਿੰਨ ਪੈਗੰਬਰ ਭੇਜੇ, ਨਾਲੇ 18 ਸ਼੍ਰੋਮਣੀ ਭਗਤ ਹੋਏ। ਹੁਣ ਉਹ ਆਪ ਆਇਆ, ਉਸ ਨੇ ਇਹ ਖੇਲ ਕੀਤੀ ਆ। ਪੰਜ ਦਿਨ ਹਰ ਇੱਕ ਵਰਤ ਰੱਖਦਾ ਰਿਹਾ ਵਿੱਚ ਸੰਸਾਰ, ਅੰਨ ਨਾ ਮੁਖ ਛੁਹਾਈਆ। ਜਗਤ ਰੀਤੀ ਦੇ ਆਧਾਰ, ਸਬਰ ਸਬੂਰੀ ਨਾਲ ਸਮਝਾਈਆ। ਇਹ ਖੇਲ ਅਗੰਮ ਨਿਰੰਕਾਰ, ਨਿਰਵੈਰ ਆਪਣੇ ਹੱਥ ਰਖਾਈਆ। ਪੈਗੰਬਰਾਂ ਦੇ ਸਹਾਰ, ਪੁਸ਼ਤ ਪਨਾਹ ਹੋਏ ਸਹਾਈਆ।
ਪੰਜ ਦਿਨ ਖਾਣਾ ਨਹੀਂ ਆਹਾਰ, ਪੰਜ ਦਿਨ ਖਾਣਾ ਨਹੀਂ ਆਹਾਰ, ਈਸਾ ਮੂਸਾ ਮੁਹੰਮਦ ਹੁਕਮ ਦ੍ਰਿੜਾਈਆ। ਸਾਰੇ ਝੁਕ ਕੇ ਕਰਨ ਨਮਸਕਾਰ, ਸਿਰ ਸਕੇ ਨ ਕੋਈ ਉਠਾਈਆ। ਇਹ ਲੇਖਾ ਵਰਤਦਾ ਰਹੇ ਜੁਗ ਚਾਰ, ਗੁਰ ਦਸ ਨਾਲ ਮਿਲਾਈਆ। ਜਿਸ ਵੇਲੇ ਨਾਨਕ ਨੇ ਮਾਰੀ ਪਹਿਲੀ ਉਡਾਰ, ਪੰਜ ਦਿਨ ਅੰਨ ਨਾ ਮੁਖ ਲਗਾਈਆ। ਗੁਰੂ ਅਰਜਨ ਤੱਤੀ ਲੋਅ ਤੇ ਬਹਿਣ ਤੋਂ ਪਹਿਲਾਂ ਪੰਜ ਦਿਨ ਕੀਤਾ ਨਹੀਂ ਆਹਾਰ। ਧੁਰ ਧਿਆਨ ਵਿੱਚ ਆਪ ਟਿਕਾਈਆ। ਹਰਗੋਬਿੰਦ ਪਹਿਨ ਮੀਰੀ ਪੀਰੀ ਕਟਾਰ, ਪਿੱਛੋਂ ਪੰਜ ਦਿਨ ਪੁਰਖ ਅਕਾਲ ਵਿੱਚ ਧਿਆਨ ਲਗਾਈਆ। ਤੇਗ ਬਹਾਦਰ ਪੁੱਜ ਦਿੱਲੀ ਦਰਬਾਰ, ਦਿਵਸ ਪੰਜ ਅੰਨ ਦਾਣਾ ਰਸਨਾ ਨਾ ਕੋਈ ਛੁਹਾਈਆ। ਗੋਬਿੰਦ ਜਿਸ ਵੇਲੇ ਮਾਛੀਵਾੜੇ ਸੁੱਤਾ ਪੈਰ ਪਸਾਰ, ਕੀੜੀ ਆਪਣਾ ਤਨ ਭੇਟ ਕਰਾਈਆ। ਜੋ ਆਪ ਜੀ ਨੇ ਪਹਿਲੇ ਸੁਣਿਆ ਵੀ ਹੈ, ਦੱਸਿਆ ਗਿਆ ਹੈ, ਕੀੜੀ ਦਾ ਕੌਣ ਰੂਪ ਆਇਆ, ਕਿਸ ਨੇ ਸਰੀਰ ਧਾਰਨ ਕੀਤਾ। ਰੋ ਕੇ ਕੀਤੀ ਨਮਸਕਾਰ, ਵਿਣ ਨੈਣਾਂ ਨੀਰ ਵਹਾਈਆ। ਉੱਠ ਖਾਂ, ਉੱਠ ਖਾਂ ਮੇਰੀ ਸਰਕਾਰ, ਬਿਨਾ ਪੀਣੇ ਪਕਾਉਣ ਤੋਂ ਤੇਰੇ ਅੱਗੇ ਟਿਕਾਈਆ। ਗੋਬਿੰਦ ਕਰ ਪਿਆਰ, ਸਹਿਜ ਨਾਲ ਸਮਝਾਈਆ। ਉਹ ਤੱਕ ਖੇਲ ਅਗੰਮ ਅਪਾਰ, ਅਲਖ ਅਗੋਚਰ ਕੀ ਕਾਰ ਕਮਾਈਆ। ਜਿਸ ਨੇ ਸਭ ਦਾ ਲੈਣਾ ਦੇਣਾ, ਪੂਰਬ ਕਰਜ਼ ਦੇਣਾ ਉਤਾਰ। ਉੱਤਰ ਪੂਰਬ ਪੱਛਮ ਦੱਖਣ ਵੇਖ ਵਿਖਾਈਆ। ਜਿਸ ਵੇਲੇ ਸਦੀ 14ਵੀਂ ਆਈ ਹਾਰ, 14 ਤਬਕ 14 ਲੋਕ ਰੋਵਣ ਮਾਰਨ ਧਾਈਆ।
ਉਸ ਵੇਲੇ ਕਲ ਕਲਕੀ ਲਏ ਅਵਤਾਰ, ਪੁਰਖ ਅਕਾਲਾ ਦੀਨ ਦਿਆਲਾ, ਆਵੇ ਵਾਹੋ ਦਾਈਆ। ਉਹ ਜੋ ਸਤ ਸਰੂਪ ਆਪ ਦੇਖ ਰਹੇ ਹੋ, ਸਿੰਘਾਸਨ ਤੇ ਸ਼ੋਭਾਵੰਤ ਹੈ, ਇਸ ਨੇ ਆ ਕੇ ਉਹ ਖੇਲ ਕੀਤੀ ਸਾਰੀ। ਜਨ ਭਗਤਾਂ ਪੈਜ ਦੇਵੇ ਸਵਾਰ, ਸਿਰ ਸਿਰ ਆਪਣਾ ਹੱਥ ਟਿਕਾਈਆ। ਨਾਲ ਲੈਣਾ ਦੇਣਾ ਪੂਰਾ ਕਰੇ, ਜੋ ਰਾਮ ਦੇ ਸਾਥੀ ਅਯੁੱਧਿਆ ਤੋਂ ਗਏ ਬਾਹਰ, ਨਾਲ ਭੱਜੇ ਵਾਹੋ ਦਾਈਆ। ਰੋ ਰੋ ਕੇ ਕਰਦੇ ਗਿਰਿਆ ਜ਼ਾਰ, ਨੇਤਰ ਨੈਣਾਂ ਨੀਰ ਵਹਾਈਆ। ਅਯੁੱਧਿਆ ਆਓ ਮੇਰੀ ਸੱਚੀ ਸਰਕਾਰ, ਸਿਰ ਸਭ ਦੇ ਹੱਥ ਟਿਕਾਈਆ। ਰਾਮ ਨੇ ਹੱਸ ਕੇ ਕਿਹਾ, ਮਿੱਤਰੋ ਤੁਸੀਂ ਮੇਰੇ ਸੱਜਣ ਯਾਰ, ਸੰਦੇਸ਼ਾ ਦੇਵਾਂ ਚਾਈਂ ਚਾਈਂ ਆ। ਝਟ ਸੀਤਾ ਵਾਹਣ ਲਈ ਉਲਾਰ, ਹੱਥ ਜੋੜ ਕੇ ਸੀਸ ਨਿਵਾਈਆ। ਤੁਸੀਂ ਵੇਖੋ ਆਪਣਾ, ਤੁਸੀਂ ਵੇਖੋ ਆਪਣਾ ਘਰ ਬਾਰ, ਅੱਗੇ ਪੰਧ ਨਾ ਕੋਈ ਵਧਾਈਆ। ਜਿਨ੍ਹਾਂ ਵਿੱਚੋਂ ਨੌ ਰੋ ਪਏ ਯਾਰੋ ਯਾਰ, ਉੱਚੀ ਕੂਕ ਕੂਕ ਸੁਣਾਈਆ। ਅਸੀਂ ਤੇਰੇ ਸੇਵਕ ਬਰਖੁਰਦਾਰ, ਸੇਵਾ ਕਰਕੇ ਝੱਟ ਲੰਘਾਈਆ। ਸਾਨੂੰ ਲੋੜ ਨਹੀਂ ਰਾਜ ਦਰਬਾਰ, ਅਸੀਂ ਕਿਰਸਾਨੇ ਕਿਰਸਾਨੀ ਕਰਕੇ ਤੇਰੇ ਅੱਗੇ ਟਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਪਿਆਰੀ ਹਰ ਸੰਗਤ ਜੀਓ, ਇਹ ਬੜਾ ਹੀ ਪਿਆਰਾ ਲੇਖ ਹੈ। ਅੱਗੇ ਸ਼ਾਮ ਨੂੰ ਮੌਕਾ ਮਿਲਿਆ ਤੇ ਅੱਗੋਂ ਪੜ੍ਹਾਂਗੇ, ਕਿਉਂਕਿ ਅੱਗੇ ਇੰਨਾ ਕੁ ਹੋਰ ਲੇਖ ਹੈ। ਉਹ ਨੌ ਸਿੱਖ ਜੀ ਜਿਹੜੇ ਉਸ ਵੇਲੇ ਰਾਮ ਜੀ ਦੇ ਅੱਗੇ ਰੋਏ ਜਾ ਕੇ, ਉਹਨਾਂ ਪੁਕਾਰ ਕੀਤੀ, ਕਿਉਂ ਤੁਸੀਂ ਜੰਗਲਾਂ ਵਿੱਚ ਜਾ ਰਹੇ ਹੋ? ਉਹ ਕਿਰਸਾਨ ਸੀ, ਲੇਕਿਨ ਉਸ ਵੇਲੇ ਉਹਨਾਂ ਨੂੰ ਕਿਹਾ ਕਿ ਨਹੀਂ, ਜਦੋਂ ਮੈਂ ਦੁਬਾਰਾ ਆਵਾਂਗਾ, ਤੁਹਾਡਾ ਜਨਮ ਦੇ ਕੇ ਤੁਹਾਡਾ ਪਾਰ ਉਤਾਰਾ ਕਰਾਂਗਾ। ਉਹ ਸਾਰੇ ਉਹ ਨੌ ਦੇ ਨੌ ਦੁਬਾਰਾ ਜੋ ਆਪ ਜੀ ਨੇ ਸਰਵਣ ਕੀਤਾ, ਉਹ ਆਏ, ਤਾਂ ਉਹਨਾਂ ਦੀ ਉਸ ਵੇਲੇ ਦੀ ਬੇਨਤੀ ਸਵੀਕਾਰ ਕੀਤੀ। ਜਿੰਨੇ ਵੀ ਇੱਥੇ ਭਗਤ ਜਨ ਆਪ ਦੇਖ ਰਹੇ ਹੋ, ਇਹਨਾਂ ਕੋਈ ਭਗਤੀ ਨਹੀਂ ਕੀਤੀ। ਉਹ ਪਰਮੇਸ਼ਰ ਦੇ ਪਿੱਛੇ ਚੌਂ ਯੁਗਾਂ ਦਾ ਲੇਖ ਹੈ। ਉਹ ਜਦੋਂ ਜਦੋਂ ਆਏ, ਕੋਈ ਰਾਮ ਵੇਲੇ ਆਇਆ, ਕੋਈ ਕ੍ਰਿਸ਼ਨ ਵੇਲੇ ਆਇਆ, ਕੋਈ ਸਤਯੁਗ ਵਿੱਚ ਜਿਹੜੇ ਅਵਤਾਰ ਹੋਏ ਉਦੋਂ ਆਇਆ, ਕੋਈ ਸਾਹਿਬ ਦਸਵੇਂ ਪਾਤਸ਼ਾਹ 10 ਗੁਰੂ ਸਾਹਿਬਾਨਾਂ ਵੇਲੇ ਆਏ, 70, 72, 74 ਭਗਤ, ਜਾਂ ਹੋਰ ਜਿਸ ਵੇਲੇ ਪੀਰ ਪੈਗੰਬਰ ਅਵਤਾਰਾਂ ਨਾਲ ਉਹ ਆਏ ਤੇ ਉਹਨਾਂ ਦੇ ਲੇਖ ਹਨ ਸਾਰੇ। ਇਸ ਕਰਕੇ ਜਿਸ ਤਰ੍ਹਾਂ ਸਾਡੇ ਵੀਰ ਪਲਵਿੰਦਰ ਜੀ ਨੇ ਕਿਹਾ ਹੈ ਕਿ ਅਗਰ ਤੁਸੀਂ ਸੱਚੇ ਹਿਰਦੇ ਨਾਲ ਸੁਬਹ ਸ਼ਾਮ ਤੇ ਜ਼ਰੂਰ ਹਰ ਇੱਕ ਬੇਨਤੀ ਕਰਦਾ ਹੈ ਉਸ ਅਕਾਲ ਪੁਰਖ ਪਰਮਾਤਮਾ ਅੱਗੇ, ਕੋਈ ਮੂਰਤੀ ਪੂਜਾ ਜਾਂ ਕੋਈ ਕੁਝ ਕਰਦਾ ਹੈ, ਲੇਕਿਨ ਅਗਰ ਤੁਸੀਂ ਉਹਦੇ ਨਾਲ ਹੀ ਇਹ ਗੱਲ ਬੋਲੋ ਕਿ ਏ ਅਕਾਲ ਪੁਰਖ ਪਰਮਾਤਮਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ ਹਾਂ, ਤਾਂ ਉਸ ਕਾਰਨ ਵੀ ਪਾਰ ਉਤਾਰਾ ਹੋ ਸਕਦਾ ਹੈ। ਇਸ ਕਰਕੇ ਹੁਣ ਇਹੀ ਸ਼ਬਦੀ ਜੈਕਾਰਾ ਬੋਲਾਂਗੇ। ਆਪ ਜੀ ਨੇ ਸਾਰਿਆਂ ਹੀ ਪੰਜ ਵਾਰ ਪਿੱਛੇ ਬੋਲਣਾ ਹੈ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।